ਅੱਜ ਆਈ ਸੀ ਬਬਲੂ ਮਿਲਣ ਤੇ ਮੈਂ ਬਬਲੂ ਨੂੰ ਕਿਹਾ, ਮੈਂ ਕਿਹਾ ਆ ਜਾ ਬਬਲੂ, ਆਪਾਂ ਮਾਵਾਂ ਧੀਆਂ ਨਾ ਰਸੋਈ 'ਚ ਚੱਲੀਏ, ਨਾਲੇ ਤਾਂ ਆਪਾਂ ਕਰਦੀਆਂ ਕੰਮ ਤੇ ਨਾਲੇ ਬਣਾਵਾਂਗੀਆਂ ਕੋਈ ਦਾਲ ਸਬਜ਼ੀ ਭਾਈ। ਤੇ ਦਾਲ ਸਬਜ਼ੀ ਬਬਲੂ ਲਈ ਆਈ ਸੀਗੀ ਤੇ ਬਬਲੂ ਕੇ ਲੱਗੇ ਹੋਏ ਸੀਗੇ ਜੀ ਆਪਣੇ ਖੇਤ ਦੇ ਵਿੱਚ ਚੌਲੇ, ਠੀਕ ਹੈ ਜੀ। ਚੌਲਿਆਂ ਦੀ ਸਬਜ਼ੀ ਬਣਾਈ। ਪਹਿਲਾਂ ਤਾਂ ਚੌਲੇ ਕੱਢੇ ਮੈਂ ਔਖੀ ਸੌਖੀ ਹੋ ਕੇ। ਮੈਂ ਇਹਨੂੰ ਆਖਿਆ, ਮੈਂ ਕਿਹਾ ਜੇ ਤੁਸੀਂ ਸਾਨੂੰ ਕੱਢ ਕੇ ਦੇ ਦਿਆ ਕਰੋ ਚੌਲੇ ਤਾਂ ਬਾਹਲੀ ਵਧੀਆ ਗੱਲ ਨਹੀਂ। ਚੌਲੇ ਚੂਲੇ ਕੱਢ ਕੇ ਤੇ ਅਸੀਂ ਮੰਜੇ ਤੇ ਬੈਠੀਆਂ ਨਾਲੇ ਗੱਲਾਂ ਕਰੀ ਗਏ, ਨਾਲੇ ਚੌਲੇ ਕੱਢੇ ਤੇ ਹੁਣ ਬਣਾਉਣੀ ਆ ਸਬਜ਼ੀ। ਤੇ ਹੁਣ ਧਰ ਦੇ ਕੜਾਹੀ ਬਬਲੂ, ਕੜਾਹੀ ਧਰ।
ਧਰਤੀ ਮੰਮਾ।
ਧਰਤੀ ਤੇ ਹੁਣ ਪਾ ਦੇ ਇਹਦੇ ਵਿੱਚ ਤੇਲ।
ਪਾਤਾ ਜੀ।
ਪਾ ਤਾ। ਫਟਾਫਟ ਕਰ, ਮੈਂ ਬਣਾਉਣੀ ਆ ਵੀਡੀਓ ਤੇ ਤੂੰ ਨਾਲ ਦੀ ਨਾਲ ਕੰਮ ਕਰ, ਨਾਲੇ ਤਾਂ ਗੱਲਾਂ ਕਰਾਂਗੀਆਂ। ਤੇ ਲਓ ਜੀ ਆਪਾਂ ਚੱਕ ਲਏ ਜੀ ਗੰਢੇ ਟਮਾਟਰ
ਹਾਂਜੀ, ਗੰਢੇ ਟਮਾਟਰ ਸ਼ਰਧਾ ਅਨੁਸਾਰ।
ਤੇ ਲਸਣ। ਸ਼ਰਧਾ ਅਨੁਸਾਰ, ਸ਼ਰਧਾ ਅਨੁਸਾਰ ਚੱਕ ਲਏ ਜੀ ਆਪਾਂ। ਦੋ ਕੁ ਪਿਆਜ਼ ਪਏ ਸੀਗੇ, ਕਿਉਂਕਿ ਮੀਂਹ ਦਾ ਪਾਣੀ ਬਹੁਤ ਆ ਰਿਹਾ, ਕੋਈ ਸਬਜ਼ੀ ਸੁਬਜ਼ੀ ਨਹੀਂ ਲਿਆਂਦੀ ਜਾਂਦੀ ਜੀ, ਬਹੁਤ ਬੁਰਾ ਹਾਲ। ਇਹ ਵੀ ਸਾਡਾ ਪਤਾ ਲੈਣ ਆਏ ਸੀਗੇ ਤੇ ਇਹਨਾਂ ਨੇ ਕਿਹਾ ਵੀ ਚੱਲ ਪਤਾ ਲੈ ਕੇ ਆਈਏ ਵੀ ਸ਼ਹਿਰ 'ਚ ਬੈਠੇ ਆ, ਕਿਤੇ ਹੋਰ ਹੀ ਨਾ ਪਾਣੀ 'ਚ ਡੁੱਬ ਜਾਣ, ਲੈ ਆਈਏ ਉਹਨਾਂ ਨੂੰ ਜਾ ਚੁੱਕੇ। ਹਨਾ ਬਬਲੂ?
ਹਾਂ, ਸਹੀ ਗੱਲ ਹੈ।
ਕੀ ਵਿਚਾਰ ਲੈ ਕੇ ਆਈ ਸੀ?
ਬਸ ਮੈਂ ਕਿਹਾ ਨਾਲੀ ਦੇ ਨਾਲ ਬੈਠੇ ਆ, ਪਤਾ ਤਾਂ ਲੈ ਆਈਏ ਜਾ ਕੇ।
ਵੀ ਲੈ ਆਈਏ, ਡੁੱਬ ਨਾ ਜਾਣ। ਲਓ ਜੀ ਸਾਰਾ ਸਰਦਾ ਸਮਾਨ ਜਿਹੜਾ ਸਮਾਨ ਇਕੱਠਾ ਕੀਤਾ ਸੀ ਤੇ ਪਾਤਾ ਕੜਾਹੀ 'ਚ। ਬਬਲੂ ਇਹ ਤਾਂ ਮੈਨੂੰ ਲੱਗਦਾ ਬਾਹਲਾ ਮੈਂ ਤੇਲ ਜਿਹਾ ਬਾਹਲਾ ਨਹੀਂ ਹੋ ਗਿਆ ਕਿ?
ਨਹੀਂ ਨਹੀਂ।
ਕੁਛ ਨਹੀਂ ਹੁੰਦਾ, ਪੱਕ ਗਿਆ ਹਨਾ?
ਨਹੀਂ ਨਹੀਂ, ਸਹੀ ਹੈ।
ਸਹੀ ਆ, ਵਿੱਚ ਪਾ ਦੇ ਟਮਾਟਰ। ਚੱਲ ਲੈ ਭਾਈ, ਹੁਣੇ ਤੂੰ ਬਬਲੂ ਅੱਜ ਤਾਂ ਮੈਨੂੰ ਸਬਜ਼ੀ ਬਣਾ ਕੇ ਖਵਾ ਜਾਏਂਗੀ ਹਨਾ। ਟਮਾਟਰ ਪਾਤੇ ਤੇ ਮਸਾਲਾ ਬਹੁਤ ਰਹੂਗਾ ਕਿ ਆਪਾਂ ਨੂੰ?
ਬਹੁਤ ਹੈ।
ਅੱਜ ਤਾਂ ਸਰਦਾ ਸਮਾਨ ਹੀ ਕੰਮ ਹੋ ਗਿਆ ਹਨਾ।
ਸ਼ਰਧਾ ਅਨੁਸਾਰ।
ਸਰਦਾ ਸਮਾਨ ਆ ਭਾਈ, ਮਸਾਲਾ ਤੁਸੀਂ ਵੱਧ ਵੀ ਪਾ ਸਕਦੇ ਹੋ, ਕਿਤੇ ਮੈਨੂੰ ਦੇਖ ਕੇ ਕਹਿ ਦਿਓ ਵੀ ਆਂਟੀ ਨੇ ਥੋੜਾ ਪਾਇਆ ਸੀ। ਕੁੜੀਓ ਪਾਇਆ ਕਰੋ ਬਈ, ਦੇਖੀ ਨਾ ਸਮਾਰ ਕੇ ਗੰਢੇ ਟਮਾਟਰ ਕੋਈ ਪਾ ਲਿਆ ਕਰੋ। ਮੇਰੇ ਕੋਲ ਤਾਂ ਦੋ ਹੀ ਗੰਢੇ ਸੀ ਤੇ ਇੱਕ ਟਮਾਟਰ ਸੀ ਤੇ ਆਹ ਹਰੀ ਇੱਕੋ ਹੀ ਸੀਗੀ ਹਰੀ ਮਿਰਚ ਨਾ, ਇੱਕ ਹਰੀ ਮਿਰਚ ਸੀ, ਉਹ ਵੀ ਮੈਂ ਤੋੜ ਮਰੋੜ ਕੇ ਤੇ ਵਿੱਚ ਪਾਤੀ ਭਾਈ। ਆ ਨਮਕ ਮਿਰਚ ਮਸਾਲਾ ਹਲਦੀ ਪਾਤੀ, ਸਾਰਾ ਕੁਝ ਪਾਤਾ। ਤੇ ਹੁਣ ਦੇਖਿਓ ਸਹੀ, ਜਿਹੜੇ ਤੁਸੀਂ ਚੌਲਿਆਂ ਦਾ ਸਵਾਦ ਇੱਥੋਂ ਖੁਸ਼ਬੂ ਆਊਗੀ ਨਾ ਤੁਹਾਨੂੰ, ਉਹ ਤੁਸੀਂ ਦੇਖ ਕੇ ਤਾਂ ਕਹੋਗੇ ਆਹ ਵਾਕਿਆ 'ਚ ਹੀ ਸਹੀ ਗੱਲ ਆ ਵੀ ਆਪਾਂ ਵੀ ਖਾ ਲੈਣੇ ਸੀ। ਪਾਣੀ ਪਾਤਾ ਬਬਲੂ ਇਹਦੇ 'ਚ?
ਹਾਂ, ਪਾਣੀ ਪਾਤਾ।
ਪਾਣੀ ਪਾਤਾ ਹਨਾ, ਮਸਾਲਾ ਚੱਲ ਬਣ ਗਿਆ।
ਪੱਕ ਗਿਆ ਮਸਾਲਾ। ਹੂੰ।
ਚਲੋ ਜੀ, ਇਹ ਤੱਕ ਤੇਲ ਤੇਲ ਛੱਡਦਾ ਹੁੰਦਾ ਹਨਾ।
ਹੂੰ।
ਚੱਲ ਬਣਨਾ ਵੀ ਚਾਹੀਦਾ। ਤੇਰੀ ਸੱਸ ਵੀ ਐਂ ਬਣਾਉਂਦੀ ਹੁੰਦੀ ਹੈ?
ਹੂੰ।
ਅੱਛਾ, ਚੱਲ ਹੋਰ ਠੀਕ ਠਾਕ ਸੀ ਬਬਲੂ?
ਅਸੀਂ ਸਾਡੇ ਹੈ ਨਹੀਂ ਪਾਣੀ।
ਤੁਹਾਡੇ ਖੇਤਾਂ 'ਚ ਪਾਣੀ ਪੂਣੀ ਕਿਵੇਂ ਆ? ਹੈਂ?
ਹੈ ਨਹੀਂ ਸਾਡੇ ਪਾਣੀ।
ਤੁਹਾਡੇ ਪਾਣੀ ਹੈ ਨਹੀਂ ਹਨਾ, ਉਹ ਮੀਂਹ ਘੱਟ ਆ ਉੱਧਰ।
ਨਹੀਂ, ਮੀਂਹ ਹੈਗੇ ਹੈ।
ਨਾਲੇ ਫਿਰ ਉੱਚੇ ਰਹਿ ਗਏ ਨਾ ਤੁਹਾਡੇ ਮਕਾਨ, ਉੱਚੇ ਰਹਿ ਗਏ ਨਾ ਕੁਛ ਖੇਤ, ਹਾਂ, ਰੇਤ ਹਾਂ,
ਰੇਤਲਾ ਵਾਹਣ ਹੈ ਸਾਡੇ, ਤਾਂ ਕਰਕੇ ਪਾਣੀ ਨਹੀਂ ਖੜਦਾ ਵਿੱਚ।
ਪਾਣੀ ਨਹੀਂ ਖੜਦਾ। ਉਹ ਪੈਲੀਆਂ ਵਧੀਆ ਹੁੰਦੀਆਂ ਇੱਧਰ ਹਨਾ, ਫਸਲਾਂ ਵਧੀਆ ਹੁੰਦੀਆਂ ਤੁਹਾਡੇ ਕੰਨੀ।
ਹੂੰ। ਹਾਂ, ਸਾਡੇ ਫਸਲ ਬਹੁਤ ਵਧੀਆ ਹੁੰਦੀ ਹੈ।
ਹੂੰ, ਵਧੀਆ, ਸੌਖੇ ਹੋ, ਸਾਡੇ ਨਾਲੋਂ ਤਾਂ ਕਿਤੇ ਸੌਖੇ ਆ। ਇੱਥੇ ਤਾਂ ਸ਼ਹਿਰਾਂ ਦੇ ਵਿੱਚ ਤਾਂ ਕਿਹੜਾ ਜੂਨ ਹੁੰਦੀ ਹੈ, ਮੁਸ਼ਕ ਪਈ ਮਾਰਦੀ ਹੈਗੀ, ਪਾਣੀ ਗੰਦੇ ਦੀ ਬੁਰਾ ਹਾਲ ਹੋਇਆ ਪਿਆ ਹੈਗਾ ਹਨਾ।
ਹੂੰ।
ਤੇ ਹੋਰ ਭੈਣ ਜੀ ਗਈ ਵੀ ਸੀ, ਆ ਗਈ?
ਆ
ਕਈ ਦਿਨ ਲਾ ਕੇ ਆਈ ਆ ਹਨਾ? ਅੱਛਾ, ਚੱਲ ਵੀ ਆਹ ਪਾਤੇ ਜੀ ਆਪਾਂ ਚੌਲੇ।
ਹਾਂ, ਹੁਣ ਤਾਂ ਮੈਂ
ਆਹ ਚੌਲੇ ਦੇਖੋ ਤੁਸੀਂ, ਇਹ ਤੁਹਾਡੇ ਕੰਨੀ ਕੀ ਕਹਿੰਦੇ ਆ? ਸਾਡੇ ਤਾਂ ਇੱਧਰ ਚੌਲੇ ਹੀ ਕਹਿੰਦੇ ਆ ਇਹਨਾਂ ਨੂੰ।
ਸਾਡੇ ਰਾਜਸਥਾਨ 'ਚ ਇਹਨੂੰ ਚਵਲਾ ਕਹਿੰਦੇ ਆ।
ਚੌਲਾ ਨਹੀਂ ਹੁੰਦਾ, ਚੌਲੇ ਹੁੰਦੇ।
ਚਵਲਾ।
ਇਹ ਭਾਈ ਮੈਂ ਆ ਪੰਜਾਬੀ ਤੇ ਪੰਜਾਬ ਦੇ, ਤੇ ਇਹ ਆ ਰਾਜਸਥਾਨੀ। ਬੱਚੇ ਮੇਰੇ ਹੈਗੇ ਰਾਜਸਥਾਨੀ, ਜਦੋਂ ਰਾਜਸਥਾਨ ਚ ਪੈਦਾ ਹੋਇਆ ਰਾਜਸਥਾਨੀ ਹੋ ਗਿਆ ਨਾ। ਤੇ ਆ ਲੋ ਜੀ, ਇਹ ਤਾਂ ਚਵਲੇ।
ਸੋਨੂੰ ਪੰਜਾਬੀ ਪਸੰਦ ਹੈ, ਸਾਨੂੰ ਰਾਜਸਥਾਨੀ ਪਸੰਦ ਹੈ।
ਰਾਜਸਥਾਨੀ ਪਸੰਦ ਹੈ। ਚਲੋ ਭਾਈ, ਜਿਹੜੀ ਜੀ ਕਰਦਾ ਬੋਲਿਆ ਕਰੋ। ਵਿੱਚ ਹੁਣ ਪਾਣੀ ਪਾ ਦਿਆਂਗੇ ਜੀ ਆਪਾਂ ਸਰਧਾ ਤੋਂ ਜ਼ਿਆਦੇ ਪਾਣੀ। ਆਪਾਂ ਸਰਧਾ ਤੋਂ ਪਾਣੀ ਇਹਦੇ ਚ ਸਰਧਾ ਤੋਂ ਜ਼ਿਆਦੇ ਆਉਣਾ, ਕਿਉਂਕਿ ਖਾਸੇ ਜਾਣੇ ਹੋ ਗਏ ਤੇ ਚਵਲੇ ਥੋੜੇ ਜਿਹੇ ਘੱਟ ਹੈ ਤੇ ਇਹ ਪੱਕਣ ਤੇ ਟਾਈਮ ਲੱਗੂਗਾ।
ਪੱਕਣ ਤੇ ਟਾਈਮ ਲੱਗੂਗਾ।
ਆਪਾਂ ਇਹਨੂੰ ਦਿੰਨੇ ਆ ਢੱਕ, ਹਨਾ। ਇਹਨੂੰ ਢੱਕਤਾ ਜੀ ਤੇ ਹੁਣ ਚੈੱਕ ਕਰਾਂਗੇ। ਕਰੀ ਚੈੱਕ ਨਹੀਂ, ਹਨਾ। ਤੇ ਆਹ ਲੋ ਜੀ, ਹੁਣ ਆਪਾਂ ਇਹਨੂੰ ਚੈੱਕ ਕਰਦੇ ਆ। ਦੇਖੀ ਕਿਤੇ, ਹਜੇ ਤਾਂ ਸੁੱਖ ਨਾਲ ਜਲ ਪੂਰਾ ਹੈ ਵਿੱਚ।
ਜਲਮਗਨ ਨਾਲੀ ਚ।
ਜਲ ਪੂਰਾ ਹੈ ਜੀ ਹਜੇ ਤਾਂ ਆਪਣੇ। ਇਹਨੂੰ ਜਲ ਨੂੰ ਆਪਾਂ ਹੌਲੀ ਹੌਲੀ ਕਰਕੇ ਇਹਦੇ 'ਚ ਸਬਜ਼ੀ ਦੇ ਵਿੱਚ ਜਿਹੜਾ ਜਲ ਸਮਾ ਜੇ ਤੇ ਉਹਦੇ ਵਰਗੀ ਰੀਸ ਨਹੀਂ। ਤੇ ਓਨੇ ਚਿਰ 'ਚ ਆਪਾਂ ਕੋਈ ਕੰਮ ਕਰ ਲੈਂਦੇ ਆ। ਲੋ ਆਪਾਂ ਗੰਢੇ ਟਮਾਟਰ ਚੀਰ ਲੈਂਦੇ ਆ, ਖਾ ਲਾਂਗੇ, ਹਨਾ। ਖੀਰਿਆਂ ਦਾ ਸਲਾਦ ਹੈ ਹੀ ਨਹੀਂ ਜੀ ਅੱਜ, ਆਪਾਂ ਝੂਠ ਨਹੀਂ ਮਾਰਦੇ, ਤੇ ਖੀਰੇ ਖੂਰੇ ਮੁੱਕੇ ਪਏ ਨੇ। ਤੇ ਆਹ ਦੇਖੋ ਜੀ, ਇਹਨਾਂ ਦੇ ਵਿੱਚ ਚੌਲਿਆਂ ਦੇ ਵਿੱਚੋਂ ਪਾਣੀ ਹੁਣ ਗਿਆ ਤੇ ਬਣ ਗਈ ਤਰੀ। ਬਾਹਲਾ ਨਹੀਂ ਬਬਲੂ ਖਤਮ ਕਰਨਾ ਭੈਣੇ, ਤਰੀ ਨਹੀਂ ਸਵਾਦ ਲੱਗਣੀ।
ਕਿਉਂ?
ਤਰੀ ਜੀ ਤਾਂ ਹੋਵੇ ਥੋੜੀ ਜਿਹੀ, ਇਹ ਤਾਂ ਫਿਰ ਜਮਾ ਸੁੱਕੇ ਜੇ ਚੌਲੇ ਨਹੀਂ ਸਵਾਦ ਲੱਗਦੇ। ਮੈਂ ਤਾਂ ਕਹਿੰਦੀ ਹਾਂ ਬਣ ਗਏ, ਪੱਕ ਗਏ ਤੇ ਰੱਖ ਲਈਏ ਇੰਨਾ ਕੁ, ਤੇ ਮੇਰਾ ਤੇ ਪਾ ਦੇ ਬਾਟੀ 'ਚ। ਮੈਂ ਤਾਂ ਕਰਾਂ ਛਕਾਂ, ਹਨਾ।
ਡੈਡੀ ਨੂੰ ਤਾਂ ਇੱਕ ਪਾਸੇ ਜੇ ਸ਼ਾਹੀ
ਜੇ ਹਾਂ, ਸਾਡੇ ਸਰਦਾਰ ਜੀ ਨੂੰ ਭਾਈ ਜੇ ਇੱਕ ਪਾਸੇ ਸ਼ਾਹੀ ਪਨੀਰ ਹੋਵੇ ਤੇ ਇੱਕ ਪਾਸੇ ਚੌਲਿਆਂ ਦੀ ਸਬਜ਼ੀ ਹੋਵੇ, ਉਹ ਕਹਿ ਦਿੰਦੇ ਨੇ ਵੀ ਮੈਨੂੰ ਤਾਂ ਚੌਲਿਆਂ ਦੀ ਸਬਜ਼ੀ ਦੇ ਦਿਓ ਤੇ ਆਪਦਾ ਸ਼ਾਹੀ ਪਨੀਰ ਤੁਸੀਂ ਚੱਕ ਲਓ। ਬਬਲੂ ਦੇ ਡੈਡੀ ਦਾ ਤਾਂ ਇਹੋ ਜਿਹਾ ਸਹਿਜ ਹੈ, ਉਹ ਨਹੀਂ ਖਾਂਦੇ, ਉਹ ਕਹਿੰਦੇ ਮੈਨੂੰ ਤਾਂ ਚੌਲਿਆਂ ਦੀ ਸਬਜ਼ੀ ਹੋਵੇ। ਆਹ ਲਓ ਜੀ, ਹੋ ਗਈ ਤਿਆਰ ਤੇ ਆਪਾਂ ਲੈ ਕੇ ਚੱਲੇ ਆ ਪਲੇਟ। ਓਕੇ ਜੀ, ਬਾਏ ਬਾਏ।